ਇੱਕ ਵਾਰ ਫਿਰ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਭਗੌੜੇ ਹੋਏ ਬਾਦਲ ਦਲ ਨੇ ਪੰਥ ਵਿਰੋਧੀ ਹਰਕਤ ਕਰ ਹੀ ਦਿੱਤੀ। ਸ੍ਰੀ ਅਕਾਲ ਤਖ਼ਤ ਸਾਹਿਬ ਦੇ ਨਾਲ, ਪੰਥ ਦੇ ਨਾਲ ਇਹਨਾਂ ਨੇ ਮੱਥਾ ਦੁਬਾਰਾ ਫੇਰ ਲਗਾ ਲਿਆ। ਹਾਲਾਂਕਿ ਦੋ ਦਸੰਬਰ ਵਾਲੇ ਦਿਨ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਅੱਗੇ, ਜਥੇਦਾਰ ਸਾਹਿਬਾਨਾਂ ਦੇ ਅੱਗੇ ਚੂਚਾ ਬਣ ਕੇ ਖੜਾ ਸੀ, ਪਰ ਦੁਬਾਰਾ ਫਿਰ ਹੁਣ ਇਹ ਗੁਨਾਹ ਕਰਨ ਦੇ ਲਈ ਤਿਆਰ ਹੋ ਗਿਆ ਆ। ਤੇ ਬਾਦਲ ਜੁੰਡਲੀ ਨੇ, ਬਾਦਲ ਪਰਿਵਾਰ ਨੇ ਸੁਖਬੀਰ ਸਿੰਘ ਬਾਦਲ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਦੁਬਾਰਾ ਫਿਰ ਪ੍ਰਧਾਨ ਚੁਣ ਲਿਆ। ਪਰ ਇਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਨਹੀਂ, ਇਹ ਬਾਦਲ ਧੜੇ ਦਾ ਜਿਹੜਾ ਪ੍ਰਧਾਨ ਆ ਉਹ ਜ਼ਰੂਰ ਹੋ ਸਕਦਾ ਆ। ਸ਼੍ਰੋਮਣੀ ਅਕਾਲੀ ਦਲ ਜੋ ਖਾਲਸਾ ਪੰਥ ਦੀ ਮਾਣਮੱਤੀ ਜਥੇਬੰਦੀ ਸੀ, ਪਰ ਬਾਦਲ ਪਰਿਵਾਰ ਨੇ, ਬਾਦਲ ਜੁੰਡਲੀ ਨੇ ਸ਼੍ਰੋਮਣੀ ਅਕਾਲੀ ਦਲ ਦਾ ਵਕਾਰ ਰੋਲਣ ਵਿੱਚ ਕੋਈ ਕਸਰ ਬਾਕੀ ਨਹੀਂ ਸੀ ਛੱਡੀ। ਪਰ ਸੁਖਬੀਰ ਸਿੰਘ ਬਾਦਲ ਨੂੰ, ਚੀਮੇ ਵਰਗਿਆਂ ਨੂੰ, ਭੂੰਦੜ ਵਰਗਿਆਂ ਨੂੰ, ਕਲੇਰ ਵਰਗਿਆਂ ਨੂੰ, ਸੁੱਚੇ ਲੰਗਾਹ ਵਰਗਿਆਂ ਨੂੰ ਇੰਝ ਲੱਗਦਾ ਕਿ ਸ਼ਾਇਦ ਅਜੇ ਕੋਈ ਕਸਰ ਬਾਕੀ ਆ। ਉਹ ਦੁਬਾਰਾ ਫਿਰ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਵਰਤਣਗੇ ਤੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਦੀ ਅਗਵਾਈ ਦੇ ਵਿੱਚ ਰੱਜ ਕੇ ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਤੇ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਅਤੇ ਜਥੇਦਾਰਾਂ ਦੇ ਅਹੁਦੇ ਦਾ ਜਿਹੜਾ ਭਾਰੀ ਅਪਮਾਨ ਆ ਉਹ ਕਰਨਗੇ, ਅਵਗਿਆ ਕਰਨਗੇ। ਤੇ ਜਿਵੇਂ ਕਾਂਗਰਸ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਢਾਇਆ, ਇਹ ਬਾਦਲ ਕੇ ਪਹਿਲਾਂ ਵੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਿਧਾਂਤਾਂ ਨੂੰ ਢਾਹ ਲਗਾਉਂਦੇ ਰਹੇ ਆ ਤੇ ਹੁਣ ਤਾਂ ਹੋਰ ਵੀ ਵੱਧ ਚੜ੍ਹ ਕੇ ਢਾਹ ਲਾਉਣਗੇ। ਤੁਸੀਂ ਦੇਖੋ ਕਿ ਬਾਦਲ ਕੇ ਇੰਨੇ ਹੰਕਾਰੇ ਹੋਏ ਆ, ਇੰਨੇ ਗਰਕ ਚੁੱਕੇ ਹੋਏ ਆ ਕਿ ਦੋ ਦਸੰਬਰ ਵਾਲੇ ਫੈਸਲੇ ਇਹਨਾਂ ਨੂੰ ਰਾਸ ਨਹੀਂ ਆਏ। ਬਾਦਲ ਕਿਆਂ ਨੇ ਦੁਬਾਰਾ ਫਿਰ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਚੁਣੌਤੀ ਦੇ ਦਿੱਤੀ ਹੈ, ਜਿਵੇਂ ਇਹਦਾ ਪਿਓ ਪ੍ਰਕਾਸ਼ ਸਿੰਘ ਬਾਦਲ ਪਹਿਲਾਂ ਦਿੰਦਾ ਰਿਹਾ ਸੀ, ਤੇ ਹੁਣ ਸੁਖਬੀਰ ਸਿੰਘ ਬਾਦਲ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਅੱਗੇ ਖੜ ਗਿਆ ਆ। ਤੇ ਪਰ ਇਹ ਸੁਖਬੀਰ ਸਿੰਘ ਬਾਦਲ ਯਾਦ ਰੱਖੇ ਕਿ ਜਿਹਨੇ ਵੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਨਾਲ ਮੱਥਾ ਲਾਇਆ, ਫਿਰ ਉਹਦਾ ਹਸ਼ਰ ਜਿਹੜਾ ਆ ਉਹ ਬਹੁਤ ਬੁਰਾ ਹੋਇਆ ਆ। ਜਥੇਦਾਰ ਸਾਹਿਬਾਨਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਤੇ ਜਥੇਦਾਰ ਸਾਹਿਬਾਨਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਹਟਾ ਦਿੱਤਾ ਗਿਆ। ਅੱਜ ਕੋਈ ਵੀ ਜਿਹੜਾ ਜਥੇਦਾਰ ਆ ਦੋ ਦਸੰਬਰ ਵਾਲਾ ਫੈਸਲਿਆਂ ਵਾਲਾ, ਉਹ ਹੁਣ ਤਖਤਾਂ ਦੇ ਅਹੁਦਿਆਂ ਦੇ ਉੱਤੇ ਬਿਰਾਜਮਾਨ ਨਹੀਂ ਆ। ਕਿਉਂ? ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਉਹ ਜਥੇਦਾਰ ਮਨਜ਼ੂਰ ਨਹੀਂ ਸਨ। ਸੁਖਬੀਰ ਸਿੰਘ ਬਾਦਲ ਨਹੀਂ ਚਾਹੁੰਦਾ ਸੀ ਕਿ ਉਹ ਜਿਹੜੇ ਜਥੇਦਾਰ ਆ ਉਹ ਉਹਨੂੰ ਦੱਸਣ, ਤੇ ਸੁਖਬੀਰ ਸਿੰਘ ਬਾਦਲ ਨੂੰ ਬੜਾ ਗੁੱਸਾ ਸੀ ਕਿ ਇਹਨਾਂ ਜਥੇਦਾਰਾਂ ਨੇ ਮੇਰੀ ਜਿਹੜੀ ਪ੍ਰਧਾਨਗੀ ਆ ਉਹ ਖੋਹੀ। ਇਹ ਚਾਹੁੰਦਾ ਸੀ ਕਿ ਦੁਬਾਰਾ ਫਿਰ ਕਿਸੇ ਤਰੀਕੇ ਦੇ ਨਾਲ ਜਿਹੜੀ ਪ੍ਰਧਾਨਗੀ ਆ ਉਹ ਮਿਲ ਜਾਵੇ। ਸੁਖਬੀਰ ਬਾਦਲ ਉਹ ਰਾਤਾਂ ਨੂੰ ਬੜਬੜਾ ਕੇ ਉੱਠਦਾ ਸੀ, ਜਿਵੇਂ ਕਿਸੇ ਨਿਆਣੇ ਦੀ ਕੋਈ ਚੀਜ਼ ਗਵਾਚ ਜਾਵੇ ਤੇ ਉਹਨੂੰ ਜਿੰਨਾ ਚਿਰ ਤੱਕ ਮਿਲ ਨਾ ਜਾਵੇ ਤੇ ਉਹ ਰੋਂਦਾ ਆ, ਉਹ ਪਿੱਟਦਾ ਆ, ਉਹ ਜਿੱਦ ਕਰਦਾ ਆ। ਤੇ ਸੁਖਬੀਰ ਸਿੰਘ ਬਾਦਲ ਦੇ ਵੀ ਉਸੇ ਤਰ੍ਹਾਂ ਜਿਹੜੇ ਹਾਲਾਤ ਆ ਉਹ ਬਣੇ ਹੋਏ ਸੀ ਤੇ ਹੁਣ ਉਹਨੇ ਪ੍ਰਧਾਨਗੀ ਲੈ ਕੇ ਹੀ ਜਿਹੜਾ ਆ ਉਹ ਸਾਹ ਲਿਆ। ਜਦ ਕਿ ਜਥੇਦਾਰ ਸਾਹਿਬਾਨਾਂ ਨੇ ਜੋ ਉੱਥੇ ਕਮੇਟੀ ਬਣਾਈ ਸੀ, ਸੱਤ ਮੈਂਬਰੀ ਕਮੇਟੀ, ਸੁਖਬੀਰ ਸਿੰਘ ਬਾਦਲ ਨੇ ਧਾਮੀ ਨੂੰ ਅਤੇ ਬਡੂੰਗਰ ਨੂੰ ਤਾਂ ਭਗੌੜੇ ਕਰ ਲਿਆ, ਸੱਤ ਮੈਂਬਰੀ ਕਮੇਟੀ ਵਿੱਚੋਂ ਹਟਾ ਦਿੱਤਾ। ਬਾਕੀ ਪੰਜ ਮੈਂਬਰੀ ਕਮੇਟੀ ਜਿਹਦੇ ਵਿੱਚ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਬੀਬਾ ਸਤਵੰਤ ਕੌਰ ਵੀ ਆ। ਸੋ ਪੰਜ ਮੈਂਬਰੀ ਕਮੇਟੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਜੋ ਹੁਕਮ ਹੋਏ ਸੀ ਉਹਦੇ ਅਨੁਸਾਰ ਜਿਹੜੀ ਭਰਤੀ ਆ ਉਹ ਤਾਂ ਅਜੇ ਕਰ ਰਹੀ ਆ। ਛੇ ਮਹੀਨੇ ਦਾ ਜਥੇਦਾਰ ਸਾਹਿਬਾਨਾਂ ਨੇ ਸਮਾਂ ਦਿੱਤਾ ਸੀ ਤੇ ਉਹ ਛੇ ਮਹੀਨਿਆਂ ਤੋਂ ਬਾਅਦ ਬਾਕੀ ਅਹੁਦੇਦਾਰ ਚੁਣ ਕੇ ਉਸ ਤੋਂ ਬਾਅਦ ਜਿਹੜਾ ਆ ਨਵਾਂ ਪ੍ਰਧਾਨ ਜਿਹੜਾ ਆ ਚੁਣਿਆ ਜਾਣਾ ਸੀ। ਪਰ ਬਾਦਲ ਜੁੰਡਲੀ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਭਗੌੜੇ ਹੋ ਕੇ, ਜਥੇਦਾਰਾਂ ਤੋਂ ਭਗੌੜੇ ਹੋ ਕੇ ਸੁਖਬੀਰ ਸਿੰਘ ਬਾਦਲ ਨੂੰ ਹੀ ਜਿਹੜਾ ਆ ਉਹ ਦੁਬਾਰਾ ਪ੍ਰਧਾਨ ਚੁਣ ਲਿਆ। ਪਰ ਸੁਖਬੀਰ ਸਿੰਘ ਬਾਦਲ ਉਹ ਬਾਦਲ ਧੜੇ ਦਾ ਤਾਂ ਪ੍ਰਧਾਨ ਹੋ ਸਕਦਾ, ਪਰ ਅਕਾਲੀ ਦਲ ਦੇ ਪ੍ਰਧਾਨ ਵਜੋਂ ਖਾਲਸਾ ਪੰਥ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਕਦੇ ਵੀ ਮਾਨਤਾ ਨਹੀਂ ਦੇਵੇਗਾ। ਇਹ ਗੁੰਡਿਆਂ ਦਾ ਪ੍ਰਧਾਨ ਹੋ ਸਕਦਾ ਹੈ, ਬਦਮਾਸ਼ਾਂ ਦਾ ਪ੍ਰਧਾਨ ਹੋ ਸਕਦਾ ਆ, ਪਰ ਸੁਖਬੀਰ ਸਿੰਘ ਬਾਦਲ ਜੋ ਕੁਝ ਕਰਨਾ ਚਾਹੁੰਦਾ ਆ, ਇਹ ਗੱਲ ਯਾਦ ਰੱਖੇ ਕਿ ਖਾਲਸਾ ਪੰਥ ਜਿਉਂਦਾ ਆ ਅਤੇ ਜਾਗਦਾ ਆ। ਖਾਲਸਾ ਪੰਥ ਆਪਣੇ ਸਿੱਖ ਸਥਾਨਾਂ ਦਾ ਤੇ ਸਿੱਖ ਸੰਸਥਾਵਾਂ ਦਾ ਘਾਣ ਨਹੀਂ ਹੋਣ ਦੇਵੇਗਾ। ਸੁਖਬੀਰ ਸਿੰਘ ਬਾਦਲ, ਚੀਮੇ ਵਰਗੇ, ਭੂੰਦੜ ਵਰਗੇ, ਜਿਹੜੇ ਪਹਿਲਾਂ ਕਹਿੰਦੇ ਸੀ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦਾ ਪੰਥ ਦੇ ਨਾਲ ਕੋਈ ਵਾਸਤਾ ਨਿਕਲ ਆਇਆ, ਧਰਮ ਦੇ ਨਾਲ ਕੋਈ ਵਾਸਤਾ ਨਿਕਲ ਆਇਆ, ਤਾਂ ਇਹ ਕਹਿੰਦੇ ਸੀ ਕਿ ਸਾਡੀ ਤਾਂ ਪਾਰਟੀ ਦੀ ਮਾਨਤਾ ਰੱਦ ਹੋ ਜਾਏਗੀ। ਤੇ ਚੀਮਾ ਜਵਾਬ ਦੇਵੇ, ਸੁਖਬੀਰ ਬਾਦਲ ਜਵਾਬ ਦੇਵੇ ਕਿ ਹੁਣ ਤੁਹਾਡੀ ਪਾਰਟੀ ਦੀ ਮਾਨਤਾ ਨਹੀਂ ਰੱਦ ਹੁੰਦੀ ਜਦੋਂ ਤੁਸੀਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਸ੍ਰੀ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਉੱਥੇ ਤੁਸੀਂ ਆਪਣਾ ਜਿਹੜਾ ਆ ਉਹ ਇਕੱਠ ਸੱਦਦੇ ਫਿਰਦੇ ਹੋ, ਉੱਥੇ ਤੁਸੀਂ ਸੁਖਬੀਰ ਬਾਦਲ ਨੂੰ ਜਿਹੜਾ ਆ ਉਹ ਬਾਦਲ ਧੜੇ ਦਾ ਪ੍ਰਧਾਨ ਚੁਣ ਰਹੇ ਹੋ। ਹੁਣ ਤੁਹਾਡੀ ਜਿਹੜੀ ਮਾਨਤਾ ਨਹੀਂ ਰੱਦ ਹੁੰਦੀ ਜਦੋਂ ਤੁਸੀਂ ਸਿੱਖ ਸੰਸਥਾਵਾਂ, ਸਿੱਖ ਸਥਾਨਾਂ ਦੀ ਜਿਹੜੀ ਦੁਰਵਰਤੋਂ ਆ ਉਹ ਕਰਦੇ ਹੋ। ਪਰ ਤੁਸੀਂ ਉਦੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਨੂੰ ਚੁਣੌਤੀ ਦੇਣ ਦੇ ਲਈ ਕਈ ਤਰ੍ਹਾਂ ਦੇ ਜਿਹੜੇ ਬਹਾਨੇ ਆ ਉਹ ਬਣਾਏ। ਤੁਸੀਂ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਰੱਜ ਕੇ ਘਾਣ ਕਰਕੇ ਹੀ ਲੱਗਦਾ ਆ ਉਹ ਸਾਹ ਲਵੋਗੇ। ਤੁਸੀਂ ਚਾਹੁੰਦੇ ਹੋ ਕਿ ਕੋਈ ਵੀ ਜਿਹੜਾ ਸਿੱਖ ਆ ਉਹ ਅਕਾਲੀ ਦਲ ਦਾ ਹਮਾਇਤੀ ਨਾ ਰਹੇ। ਤੁਸੀਂ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਆ ਉਹ ਬਣਾਉਣਾ ਚਾਹੁੰਦੇ ਹੋ। ਹਾਲਾਂਕਿ ਜੋ ਕੁਝ ਤੁਸੀਂ ਆਪਣੇ ਰਾਜ ਦੇ ਵਿੱਚ ਕੀਤਾ, ਪਹਿਲਾਂ ਤੁਸੀਂ ਉੱਨੀ ਸੌ ਅਠੱਤਰ ਦੇ ਵਿੱਚ ਜਿਹੜੇ ਸਿੰਘ ਆ ਉਹ ਸ਼ਹੀਦ ਕੀਤੇ, ਤੇਰਾਂ ਸਿੰਘ ਬਾਦਲਕਿਆਂ ਦੇ ਰਾਜ ਦੇ ਵਿੱਚ ਹੀ ਸ਼ਹੀਦ ਹੋਏ ਆ। ਫਿਰ ਸ੍ਰੀ ਦਰਬਾਰ ਸਾਹਿਬ ਉੱਤੇ ਜੋ ਕਾਂਗਰਸ ਨੇ ਹਮਲਾ ਕੀਤਾ ਉਹਦੇ ਵਿੱਚ ਵੀ ਤੁਹਾਡੀ ਜਿਹੜੀ ਭੂਮਿਕਾ ਆ ਬਹੁਤ ਸ਼ੱਕੀ ਰਹੀ ਆ। ਕੇ ਪੀ ਐਸ ਗਿੱਲ ਬੁੱਚੜ ਦੇ ਨਾਲ ਤੁਸੀਂ ਮੀਟਿੰਗਾਂ ਕਰਦੇ ਰਹੇ ਹੋ, ਸੁਮੇਧ ਸੈਣੀ ਇਜ਼ਹਾਰ ਆਲਮ ਦੇ ਨਾਲ ਤੁਹਾਡੀਆਂ ਯਾਰੀਆਂ ਰਹੀਆਂ, ਵੱਡੇ ਅਹੁਦੇ ਤੁਸੀਂ ਦੇ ਚੁੱਕੇ ਹੋਏ ਹੋ। ਤੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਤੁਸੀਂ ਪੰਥ ਅਤੇ ਪੰਜਾਬ ਦਾ ਕਿੰਨਾ ਘਾਣ ਕੀਤਾ। ਪੰਜਾਬ ਨੂੰ ਨਸ਼ਿਆਂ ਦੇ ਵਿੱਚ ਤੁਸੀਂ ਡੋਬ ਦਿੱਤਾ, ਗੁਰੂਆਂ ਦੇ ਪੰਜਾਬ ਨੂੰ ਤੁਸੀਂ ਇੱਕ ਭ੍ਰਿਸ਼ਟ ਪੰਜਾਬ ਬਣਾ ਕੇ ਰੱਖ ਦਿੱਤਾ। ਬਲਾਤਕਾਰੀ ਕਾਤਲ ਪੰਥ ਦੋਖੀ ਨੂੰ ਤੁਸੀਂ ਡੇਰਾ ਸਿਰਸਾ ਮੁਖੀ ਨੂੰ ਜਿਹੜੀ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਜਥੇਦਾਰਾਂ ਦੇ ਕੋਲੋਂ ਜਿਹੜੀ ਆ ਧੱਕੇ ਨਾਲ ਮਾਫੀ ਦਿਵਾ ਦਿੱਤੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਵੀ ਤੁਸੀਂ ਨਾ ਬਖਸ਼ਿਆ। ਤੁਹਾਡੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਇਨਸਾਫ ਮੰਗਦੇ ਗੁਰਸਿੱਖਾਂ ਨੂੰ ਤੁਸੀਂ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ, ਅਨੇਕਾਂ ਸੰਗਤਾਂ ਨੂੰ ਜਿਹੜਾ ਆ ਉਹ ਜ਼ਖਮੀ ਕੀਤਾ ਗਿਆ। ਸ਼੍ਰੋਮਣੀ ਕਮੇਟੀ ਦੀ ਗੋਲਕ ਵਿੱਚੋਂ ਪਚਾਨਵੇਂ ਲੱਖ ਰੁਪਏ ਦੇ ਤੁਸੀਂ ਜਿਹੜੇ ਇਸ਼ਤਿਹਾਰ ਆ ਉਹ ਦਿਵਾਏ। ਕਿੰਨੀਆਂ ਕਾਲੀਆਂ ਕਰਤੂਤਾਂ ਆ ਤੁਹਾਡੀਆਂ ਕਿ ਜੇਕਰ ਗਿਣਨੀਆਂ ਚਾਹੀਏ ਜਾਂ ਸੰਗਤਾਂ ਨੂੰ ਦੱਸਣੀਆਂ ਚਾਹੀਏ ਤਾਂ ਤੁਹਾਡੀ ਜਿਹੜੀ ਲਿਸਟ ਆ ਉਹ ਨਹੀਂ ਮੁੱਕਦੀ। ਤੇ ਹੁਣ ਤੁਸੀਂ ਦੁਬਾਰਾ ਫਿਰ ਕੌਮ ਦਾ ਜਿਹੜਾ ਘਾਣ ਕਰਨ ਦੇ ਲਈ ਤਿਆਰ ਹੋ ਚੁੱਕੇ ਹੋ। ਪਰ ਕੋਈ ਨਹੀਂ, ਤੁਸੀਂ ਪਿੰਡਾਂ ਦੇ ਵਿੱਚ ਆਓ ਤਾਂ ਸਹੀ, ਪੰਥ ਤੁਹਾਡਾ ਜੁੱਤੀਆਂ ਦੇ ਨਾਲ ਸਵਾਗਤ ਕਰੇਗਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਵਿਧਾਨ ਸਭਾ ਚੋਣਾਂ 'ਚ ਤੁਹਾਨੂੰ ਹਾਰ ਦਾ ਮੂੰਹ ਦੇਖਣਾ ਪਿਆ। ਦੋ ਹਜ਼ਾਰ ਉੱਨੀ ਦੇ ਵਿੱਚ ਇਸੇ ਕਰਕੇ ਹੀ ਤੁਹਾਨੂੰ ਹਾਰ ਦਾ ਮੂੰਹ ਦੇਖਣਾ ਪਿਆ ਸੀ ਲੋਕ ਸਭਾ ਚੋਣਾਂ ਵਿੱਚ। ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਵਿੱਚ ਤੁਹਾਡੀ ਕਿੰਨੀ ਦੁਰਗਤੀ ਹੋਈ। ਦੋ ਹਜ਼ਾਰ ਚੌਵੀ ਦੇ ਵਿੱਚ ਤਾਂ ਤੁਸੀਂ ਨਾ ਘਰ ਦੇ ਰਹੇ ਨਾ ਘਾਟ ਦੇ ਰਹੇ। ਤੇ ਆਹ ਅਗਲੀਆਂ ਚੋਣਾਂ ਦੋ ਹਜ਼ਾਰ ਸਤਾਈ ਦੇ ਵਿੱਚ ਵੇਖਿਓ ਤੁਹਾਡਾ ਕੀ ਹਾਲ ਹੋਵੇਗਾ। ਇੱਕ ਵੀ ਜਿਹੜੀ ਵੋਟ ਆ, ਇੱਕ ਵੀ ਜਿਹੜੀ ਸੀਟ ਆ ਉਹ ਤੁਹਾਡੇ ਹਿੱਸੇ ਨਹੀਂ ਆਉਣੀ। ਜੋ ਕੁਝ ਤੁਸੀਂ ਜਿਹੜਾ ਆ ਉਹ ਕਰ ਰਹੇ ਹੋ, ਤੁਹਾਡੀਆਂ ਕਰਤੂਤਾਂ ਕਰਕੇ ਹੀ ਪਹਿਲਾਂ ਇਹ ਸਾਰਾ ਕੁਝ ਹੋਇਆ ਤੇ ਅਗਾਂਹ ਤੁਸੀਂ ਫਿਰ ਵੀ ਜਿਹੜਾ ਆ ਉਹ ਬਾਜ ਨਹੀਂ ਆ ਰਹੇ ਹੋ। ਆਹ ਬਦ ਅਖਲਾਕੀ ਚਰਿੱਤਰਹੀਣ ਬੰਦੇ ਸੁੱਚੇ ਲੰਗਾਹ ਵਰਗੇ ਤੁਹਾਡੀ ਪਾਰਟੀ ਦੇ ਵਿੱਚ ਉਹ ਖਾਲਸਾ ਪੰਥ ਨੂੰ ਮੱਤਾਂ ਦੇ ਰਹੇ ਆ। ਤੇ ਸੁੱਚਾ ਲੰਗਾਹ ਜੋ ਹੁਣ ਸੁਖਬੀਰ ਸਿੰਘ ਬਾਦਲ ਨੂੰ ਉਹ ਹਰੀ ਸਿੰਘ ਨਲੂਆ ਦੱਸ ਰਿਹਾ ਆ। ਸਰਦਾਰ ਹਰੀ ਸਿੰਘ ਜੀ ਨਲੂਆ ਤਾਂ ਬਹੁਤ ਉੱਚੇ ਸੁੱਚੇ ਮਹਾਨ ਜੀਵਨ ਵਾਲੇ ਸਨ। ਸਾਡੀ ਕੌਮ ਅੱਜ ਵੀ ਉਹਨਾਂ ਦੇ ਜੀਵਨ ਤੋਂ, ਉਹਨਾਂ ਦੀਆਂ ਘਾਲਨਾਵਾਂ ਤੋਂ, ਉਹਨਾਂ ਦੀਆਂ ਸੇਵਾਵਾਂ ਤੋਂ, ਕੁਰਬਾਨੀਆਂ ਤੋਂ ਪ੍ਰੇਰਨਾ ਲੈਂਦੀ ਏ। ਪਰ ਸੁੱਚਾ ਲੰਗਾਹ ਉਹ ਤਾਂ ਇੰਨਾ ਬਦ ਅਖਲਾਕੀ ਆ ਕਿ ਬੇਗਾਨੀਆਂ ਔਰਤਾਂ ਦੇ ਨਾਲ ਜਿਹੜਾ ਖੇਹ ਖਾਂਦਾ ਫਿਰਦਾ ਸੀ। ਤੇ ਸਰਦਾਰ ਹਰੀ ਸਿੰਘ ਨਲੂਏ ਦਾ ਇਤਿਹਾਸ ਪੜ੍ਹ ਲਵੇ ਕਿ ਕਿਵੇਂ ਉਹਨਾਂ ਨੇ ਅਫਗਾਨਾਂ ਦੀ ਜਿਹੜੀ ਲੜਕੀ ਸੀ ਬਾਨੋ, ਉਹਨੂੰ ਆਪਣੀ ਮਾਂ ਕਹਿ ਦਿੱਤਾ ਸੀ। ਤੁਸੀਂ ਲੱਗਦਾ ਕਿ ਕਦੀ ਕੌਮ ਦਾ ਇਤਿਹਾਸ ਹੀ ਨਹੀਂ ਜਿਹੜਾ ਆ ਉਹ ਪੜ੍ਹਿਆ। ਆਹ ਜਿਹੜੇ ਚੀਮਾ ਆ ਉਹ ਕਹਿੰਦਾ ਸੀ ਕਿ ਸਾਡੀ ਤਾਂ ਮਾਨਤਾ ਰੱਦ ਹੋ ਜਾਵੇਗੀ ਪਾਰਟੀ ਦੀ ਜੇ ਧਰਮ ਦੇ ਨਾਲ ਵਾਸਤਾ ਕੋਈ ਨਿਕਲ ਆਇਆ। ਪਰ ਸਿੱਖ ਸਥਾਨਾਂ ਅਤੇ ਸਿੱਖ ਸੰਸਥਾਵਾਂ ਨੂੰ ਤੁਸੀਂ ਲਗਾਤਾਰ ਜਿਹੜਾ ਆ ਉਹ ਵਰਤਦੇ ਪਏ ਹੋ। ਸ਼੍ਰੋਮਣੀ ਅਕਾਲੀ ਦਲ ਉਹ ਤਾਂ ਪੰਥ ਦੀ ਜਥੇਬੰਦੀ ਸੀ, ਧਰਮ ਦੇ ਵਿੱਚੋਂ ਹੀ ਪੈਦਾ ਹੋਈ, ਸੰਘਰਸ਼ ਦੇ ਵਿੱਚੋਂ ਹੀ ਪੈਦਾ ਹੋਈ। ਪਰ ਅੱਜ ਨਾ ਤੁਹਾਡੇ ਵਿੱਚ ਧਰਮ ਰਿਹਾ, ਨਾ ਤੁਹਾਡੇ ਵਿੱਚ ਸੰਘਰਸ਼ ਰਿਹਾ। ਸ੍ਰੀ ਅਨੰਦਪੁਰ ਸਾਹਿਬ ਦੇ ਮਤੇ ਦਾ ਵੀ ਤੁਸੀਂ ਭੋਗ ਪਾ ਦਿੱਤਾ। ਕੌਮ ਦੀ ਆਜ਼ਾਦੀ ਦੀ ਗੱਲ ਤੁਸੀਂ ਕਿੱਥੇ ਕਰਨੀ ਹੈ, ਖਾਲਸਾ ਰਾਜ ਦੀ ਗੱਲ? ਸੁਖਬੀਰ ਸਿੰਘ ਬਾਦਲ ਉਹ ਚਾਹੁੰਦਾ ਆ ਕਿ ਹੁਣ ਕਿਸੇ ਤਰੀਕੇ ਦੇ ਨਾਲ ਨਾ ਦੁਬਾਰਾ ਫਿਰ ਉਹ ਪੰਥ ਦੇ ਸਿਰ ਉੱਤੇ ਬੈਠ ਜਾਵੇ, ਪਰ ਪੰਥ ਤੁਹਾਨੂੰ ਬਰਦਾਸ਼ਤ ਨਹੀਂ ਕਰੇਗਾ। ਤੁਹਾਨੂੰ ਅਯੋਗ ਲੀਡਰਸ਼ਿਪ ਕਰਾਰ ਦਿੱਤਾ ਆ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤੇ ਉਹਦੀ ਅਗਵਾਈ ਵਾਲੀ ਲੀਡਰਸ਼ਿਪ ਨੂੰ। ਤੇ ਤੁਸੀਂ ਹੁਣ ਅਕਾਲੀ ਦਲ ਦੀ ਜਾਂ ਪੰਥ ਦੀ ਅਗਵਾਈ ਕਿਵੇਂ ਕਰ ਸਕਦੇ ਹੋ? ਪਰ ਸੁਖਬੀਰ ਸਿੰਘ ਬਾਦਲ ਉਹ ਇੰਨਾ ਜ਼ਿਆਦਾ ਮਤਲਬ ਕਿ ਉਹ ਉਹਨੂੰ ਇਹ ਆ ਕਿ ਬਸ ਹੁਣ ਉਹ ਇੱਕ ਵਾਰੀ ਪ੍ਰਧਾਨ ਬਣ ਜਾਵੇ ਤੇ ਫਿਰ ਉਹ ਮਨ ਆਈਆਂ ਕਰੇ।
ਉਹ ਪੰਥ ਦੇ ਸਿਰ ਉੱਤੇ ਵੀ ਬੈਠ ਜਾਵੇ, ਪੰਜਾਬ ਦੇ ਸਿਰ ਉੱਤੇ ਵੀ ਬੈਠ ਜਾਵੇ, ਮੁੱਖ ਮੰਤਰੀ ਦੀ ਭੁੱਖ ਇੰਨੀ ਜ਼ਿਆਦਾ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਆ ਉਹ ਸਤਾ ਰਹੀ ਹੈ। ਪਰ ਜੋ ਕੁਝ ਤੁਸੀਂ ਪੰਥ ਦੇ ਨਾਲ ਕੀਤਾ, ਜੋ ਕੁਝ ਤੁਸੀਂ ਜਥੇਦਾਰਾਂ ਦੇ ਨਾਲ ਕੀਤਾ, ਸ੍ਰੀ ਅਕਾਲ ਤਖ਼ਤ ਸਾਹਿਬ ਦੇ ਨਾਲ ਕੀਤਾ, ਤੁਹਾਡਾ ਜਿਹੜਾ ਹਸ਼ਰ ਆ ਉਹ ਬਹੁਤ ਬੁਰਾ ਹੋਵੇਗਾ। ਆ ਐਨ ਕੇ ਸ਼ਰਮਾ ਉਦੋਂ ਕਹਿੰਦਾ ਸੀ, ਅਸਤੀਫੇ ਦਿੰਦਾ ਫਿਰਦਾ ਸੀ ਬਾਦਲ ਦਲ ਵੱਲੋਂ, ਕਹਿੰਦਾ ਸੀ ਕਿ ਅਸੀਂ ਤਾਂ ਵਿਕਾਸ ਕਰਕੇ ਜੁੜੇ ਹਾਂ, ਤੇ ਇਹ ਕਹਿੰਦਾ ਧਰਮ ਦੇ ਮਸਲਿਆਂ ਦੇ ਵਿੱਚ ਪੈ ਗਏ। ਤੇ ਹੁਣ ਉਹੀ ਐਨ ਕੇ ਸ਼ਰਮਾ ਉੱਥੇ ਵੇਖੋ ਕਿਵੇਂ ਹੱਥ ਜੋੜ ਕੇ ਜਿਹੜਾ ਆ ਉਹ ਖੜਾ ਸੀ ਤੇਜਾ ਸਿੰਘ ਸਮੁੰਦਰੀ ਹਾਲ ਅੱਗੇ। ਆ ਜਿਹੜੀਆਂ ਤੁਸੀਂ ਵਿਕਾਸ ਦੀਆਂ ਗੱਲਾਂ ਕਰਦੇ ਹੋ ਨਾ, ਤੁਹਾਡੇ ਵਿਕਾਸ ਦੀਆਂ ਗੱਲਾਂ ਨਹੀਂ, ਜਿਹੜਾ ਸਾਡੇ ਧਰਮ ਦਾ, ਸਾਡੇ ਪੰਥ ਦਾ ਜਿਹੜਾ ਬੇੜਾ ਆ ਉਹ ਡੋਬਣਾ ਚਾਹਿਆ ਆ ਬਾਦਲ ਕਿਆਂ ਨੇ। ਸ੍ਰੀ ਅਨੰਦਪੁਰ ਸਾਹਿਬ ਦਾ ਮਤਾ ਤਾਂ ਤੁਹਾਨੂੰ ਭੁੱਲ ਗਿਆ, ਪਰ ਵਿਕਾਸ ਦੀਆਂ ਗੱਲਾਂ ਤੁਹਾਨੂੰ ਯਾਦ ਆ। ਵਿਕਾਸ ਦੀਆਂ ਗੱਲਾਂ ਕਰ ਕਰਕੇ ਹੀ ਤੁਸੀਂ ਪੰਥ ਅਤੇ ਪੰਜਾਬ ਦਾ ਜਿਹੜਾ ਘਾਣ ਆ ਉਹ ਕਰ ਦਿੱਤਾ। ਆ ਹਿੰਦੂ ਲੀਡਰਾਂ ਬਾਰੇ ਇੱਕ ਇੰਟਰਵਿਊ ਆਈ ਸੀ, ਉਹ ਕਹਿੰਦਾ ਸੀ ਕਿ ਉਹ ਵਿਕਾਸ ਅਤੇ ਵਿਰਾਸਤ ਦੋਨਾਂ ਨੂੰ ਸਾਂਭ ਰਹੇ ਆ, ਪਰ ਤੁਸੀਂ ਵਿਕਾਸ ਦੀ ਗੱਲ ਤਾਂ ਕੀਤੀ ਹੈ ਬਾਦਲ ਕਿਆਂ ਨੇ, ਪਰ ਵਿਰਾਸਤ ਨੂੰ ਜਿਹੜਾ ਆ, ਪੰਥ ਦੀ ਵਿਰਾਸਤ ਨੂੰ ਤੁਸੀਂ ਜਿਹੜਾ ਆ ਉਹ ਰੋਲ ਕੇ ਰੱਖ ਦਿੱਤਾ ਆ। ਆ ਜਿੰਨੇ ਵੀ ਕਲੇਰ ਵਰਗੇ ਆ ਨਵੇਂ ਲੀਡਰ ਪੈਦਾ ਹੋਏ ਆ, ਇਹਨਾਂ ਨੂੰ ਧਰਮ ਬਾਰੇ, ਇਹਨਾਂ ਨੂੰ ਅਕਾਲੀ ਦਲ ਬਾਰੇ ਕੁਝ ਵੀ ਪਤਾ ਨਹੀਂ ਹੈਗਾ। ਬਸ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਇਹਨਾਂ ਸਾਰਿਆਂ ਦੇ ਵਿੱਚ ਚਾਬੀ ਭਰ ਦਿੰਦਾ ਆ, ਇਹ ਸਾਰੇ ਉਸੇ ਤਰ੍ਹਾਂ ਹੀ ਜਿਹੜਾ ਆ ਉਹ ਚੱਲੀ ਜਾਂਦੇ ਆ ਤੇ ਸੁਖਬੀਰ ਬਾਦਲ ਦੀ ਜੈ ਜੈਕਾਰ ਕਰੀ ਜਾ ਰਹੇ ਆ। ਪਰ ਇਹ ਗੱਲ ਯਾਦ ਰੱਖਿਓ ਕਿ ਪੰਥ ਅਤੇ ਪੰਜਾਬ ਦੇ ਲੋਕ ਤੁਹਾਨੂੰ ਸਬਕ ਜ਼ਰੂਰ ਸਿਖਾਉਣਗੇ। ਇੰਨੀ ਗੱਲ ਬਸ ਯਾਦ ਰੱਖਿਓ ਕਿ ਹੁਣ ਭਵਿੱਖ ਦੇ ਵਿੱਚ ਜੋ ਕੁਝ ਤੁਸੀਂ ਸੋਚ ਰਹੇ ਹੋ ਨਾ, ਬਿਲਕੁਲ ਉਹਦੇ ਐਨ ਉਲਟ ਹੋਵੇਗਾ ਤੇ ਪੰਜਾਬ ਦੇ ਲੋਕ ਤੁਹਾਨੂੰ ਜ਼ਰੂਰ ਜਿਹੜੀਆਂ ਜੁੱਤੀਆਂ ਆ ਉਹ ਫੇਰਨਗੇ। ਸੋ ਮੈਂ ਸੰਗਤਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਇਹਨਾਂ ਲੋਕਾਂ ਦਾ ਜਿਹੜਾ ਆ ਡਟ ਕੇ ਵਿਰੋਧ ਕੀਤਾ ਜਾਵੇ, ਇਹਨਾਂ ਦਾ ਬਾਈਕਾਟ ਕੀਤਾ ਜਾਵੇ। ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਭਗੌੜਿਆਂ ਦੇ ਲਈ ਪੰਥ ਅਤੇ ਪੰਜਾਬ ਦੇ ਵਿੱਚ ਕੋਈ ਵੀ ਜਿਹੜੀ ਥਾਂ ਆ ਉਹ ਨਹੀਂ ਰਹਿਣੀ ਚਾਹੀਦੀ।